ਕੇਤੇ ਤੋਂ ਕਰਨੀਆਂ ਕੇਤੇ ਵੀ ਤੋਂ ਕੋਈ ਵੀ ਹੋਵੇ ਹੈ ਆਪਣੇ ਸਾਰੀ ਮੱਕੀ ਆ ਕਣਕ ਵਾਲਾ ਖਤਾ ਹੈ ਨੀਗਾ ਆਪਣੇ ਦੁਨੀਆਂ ਤੇ ਭੱਜੀ ਫਿਰਦੀ ਸਾਰੀ 75 ਮਗਰ 75 ਲਾਉਣਾ 78 ਲਾਉਣਾ ਆਪਾਂ ਤਾਂ ਬਾਈ ਜੀ ਨਹੀਂ ਲਿਆਇਆਗਾ ਬਲੈਕ ਕੋਈ ਮੇਰੇ ਜਮ ਮਿਲ ਮਰਜ਼ੀ ਮਿਲੇ ਇੱਕ ਤਾਂ ਮਿਕਸ ਸੋਣਾ ਵਾ ਇੰਨੀ ਡਿਮਾਂਡ ਆ ਤਾਂ ਵੀ ਮਿਲਦਾ ਨੀਗਾ ਇਸ ਕਰਕੇ ਆਪਾਂ ਤਾਂ ਪੁਰਾਣੀ ਵੈਰੇਟੀ ਉਲਾਵਾਂਗੇ ਜਿਹੜੀ ਪੀਲੇ ਸਾਲ ਦਾ ਆਪਾਂ ਐਕਸਪੀਰੀਐਂਸ ਕੀਤਾ ਪਿਆ ਵਾ ਆਪਾਂ ਉਹੀ ਵੈਰੇਟੀ ਲਾਵਾਂਗੇ ਜੀ ਇਹ ਵਰਾਡੇ ਜਿੰਦਾ ਆਪਾਂ ਲੋ ਇੱਕ ਤਾਂ ਕਿੱਲਾ ਲਾਵਾਂਗੇ ਫੇਸ ਚੈੱਕ ਕਰਾਂਗੇ ਉਸ ਤੋਂ ਬਾਅਦ ਤੇ ਤਿਆਰੀ ਕਰੀ ਜਾਂਦੇ ਆਂ ਡੀਏਪੀ ਮਾਈਕੀ ਤੁਹਾਡਾ ਮਾਰਦੇ ਨੇ ਆ ਬਾਕੀ ਤੁਹਾਨੂੰ ਦੱਸਾਂਗੇ ਕਿਹੜਾ ਵੀ ਆਪਾਂ ਸਟਾਰਟਿੰਗ ਕਰਨਾ ਵਾ ਕਿਉਂਕਿ ਆਪਣੀ ਮੱਕੀ ਵੜੀ 20 ਕਿੱਲੇ ਮੱਕੀ ਦਾ ਆਪਣੀ ਗੇਤੀ ਆ ਜੀ ਬਹੁਤ ਉਹਦਾ ਛੱਲੀਆਂ ਪੂਰਾ ਦਾਣਾ ਭਰ ਗਿਆ ਉਪਰੋਂ ਥੱਲੇ ਤੱਕ ਸਾਰੇ ਦਾਣੇ ਭਰੇ ਪਏ ਆ ਆੜੀ ਕੈੜੀ ਹੁੰਦੀ ਤਾਂ ਪਾਣੀ ਆਪਾਂ ਬੰਦ ਕਰ ਦਾਂਗੇ ਸਾਹਮਣੇ ਆ ਤੁਹਾਡੇ ਮੱਤੀ ਆ ਦੇਖੋ ਐਡੀ ਤਗੜੀ ਮੱਤੀ ਆ ਹਾਂ ਦੇਖ ਇਸ ਤੇ ਆਪ ਆਪਣੀ ਦੀ ਬੀਜ ਜਿਹੜੀ ਮਹੀਨੇ ਤੱਕ ਤਿਆਰ ਹੋ ਜੇ 35 ਦਿਨ ਦਾ ਕੋ ਜੋ ਆਪਾਂ ਲਾ ਦਾਂਗੇ ਤੇ ਗੇਤ ਗੇਤੇ ਸ਼ੁਰੂ ਕਰਨਾ ਮੁੜ ਕੇ ਹੋਰ ਕੋਈ ਲਾਵਾਂਗੇ ਚਲੋ ਮਿਲਦੇ ਤੁਹਾਨੂੰ ਫਿਰ ਬੀਜ ਕਟਾ ਮਾਰਾਂਗੇ ਫਿਰ ਮਿਲਦੇ ਤੁਹਾਨੂੰ ਇਰੋ ਬੀਜੀ ਪਿਆ ਜੀ ਉਹ ਡਰਮ ਵਿੱਚ ਛੇਕਾ ਮਾਰਦਾ ਵੇ ਇੱਧਰ ਉਹ ਨਹੀਂ ਬੋਲਦਾ ਬੋਲਦਾ ਨਹੀਂ ਉਹਨੇ ਹਾਥੀ ਪੜਨਾ ਹੂੰ ਬੰਦ ਕਰ ਦਿਆਂ ਉਹਨਾਂ ਕੋਈ ਪਤਾ ਨਹੀਂ ਕਰੋ ਪੈਣ ਉਹਨੂੰ ਜਾ ਇੱਕ ਬੰਨੇ ਪੂਰੀ ਠੋਕੇ ਲਾਈਏ ਮਿੱਟੀ ਉਧਰ ਫੇਲ ਹੁੰਦੇ ਆ ਵੱਟ ਵਧੀਆ ਬਣਾਉਣੀ ਆ ਲੰਬਾ ਵਾਲਾ ਕਹਿਰਾ ਉਧਰ ਆਪਾਂ ਕੰਪਿਊਟਰ ਕਰਿਆ ਮਾਰਿਆ ਹਾਂ ਕੋਈ ਚੱਕਰ ਨਹੀਂ ਗਾ ਹੋ ਇਧਰ ਸੁਹਾਗਾ ਫਿਰ ਜਣਾ ਲਾਈਆ ਲਾਈਆ ਤੂੰ ਇਧਰ ਕਰਦਾ ਫਿਰ 15 ਲੰਬਾ ਕਿੱਦ ਲੱਗੇ ਲਾਉਣੇ ਲੱਗਿਓ ਰੱਖੋ ਉਹ ਇੱਥੇ ਘੇੜਾ ਲਾ ਕੇ ਸਿੱਤ ਕਰ ਦਾਂਗੇ ਕਿਹੜਾ ਬਾਜੀ ਬੀਜਣੀ ਆ ਉਹ ਸਹੀ ਕਰ ਦਾਂਗੇ ਇਹਨੂੰ ਉਦੋਂ ਤੱਕ ਕਿ ਚੌਦਾ ਘਾਹਕ ਬਣਾਇਆ ਖਾਦ ਪੈ ਗਈ ਆ ਰੋਟਾਵੇਟਰ ਫੇਰ ਮਾਰਨਾ ਪੈਣਾ ਇਹਨੂੰ ਰੋਟਾਵੇਟਰ ਮਾਰ ਕੇ ਵੱਟ ਦੁਬਾਰਾ ਪਾਉਣੀ ਪੈਣੀ ਆ ਹੋਰ ਮੇਰੇ ਕੋਲ ਪੈ ਰਹੇ 300 ਰੁਪਏ ਦਾ ਕੰਮ ਆ ਗਿਆ ਆ ਕੀ ਹੋਇਆ 300 ਰੁਪਏ ਬਸ ਬਾ ਮਿੱਟੂ ਬਾਹਲਾ ਨਾ ਤੋੜਾ ਮਾਰ ਬਸ ਕਰ ਇਤਨਾ ਇਤਨਾ ਉਧਰ ਲੱਗਿਆ ਬਹੁਤ ਆ ਇਤਨਾ ਹੀ ਇਤਨਾ ਉਧਰ ਤੇ ਲੱਗ ਜਾਣਾ ਬਹੁਤ ਆ ਇਨਾ ਹੋਰ ਕਿ ਨਾਲ ਲਾਉਣਾ ਆ ਆਈ ਨਹੀਂ ਦੇਰ ਦੀ ਫੇਰ ਆਪਾਂ ਨੂੰ ਕਾਦੀ ਗਾਲੀ ਫੇਰ ਬਾ ਰੁਕੀ ਜਾਂਦੇ ਹਾਂ ਜੀਤ ਫੇਰ ਬਾ ਖੜ ਰੁਕ ਜਾਂਦੇ ਲੈ ਥੋੜੀ ਦੇਰ ਫੇ ਬਾ ਆਪਾਂ ਆਪਣੀ ਬਾਲਟੀ ਵੀ ਆਜੂਗਾ ਲੈਟ ਗੱਲ ਕਿਨੇ ਹੋਈ ਆਈ ਆਜਾ ਉਹ ਲੈਟ ਚਾਹੀਦੇ ਨਹੀਂ ਜਨਰੇਟਰ ਚਲਾਉਣਾ ਪੈਣਾ ਨਹੀਂ ਸਵਾਹ ਉੱਡ ਜਾਣੀਆਂ ਮਾੜੀ ਹਵਾ ਹੀ ਤਾਂ ਸਵਾਹ ਉੱਡ ਜਾਣੀਆਂ ਆਜੂਗਾ ਇੱਕ ਦਿਨ ਬੰਦਾ ਛੇਤੀ ਇੱਕ ਦਿਨ ਲੇਟ ਹੋਣਾ ਵਾਹੋ ਅਜਾ ਕਦੋਂ ਲੇਟ ਹੁੰਦਾ ਹਾਂ ਹਾਂ ਜੀ ਵੀਰ ਜੀ ਆਪਾਂ ਲੱਗੇ ਆ ਬੀਜਨ ਜੀ 110 ਦੀ ਪਨੀਰੀ 110 ਪਿਛਲੇ ਸਾਲ ਵੀ ਲਾਇਆ ਸੀ ਝਾੜ ਬਹੁਤ ਵਧੀਆ ਨਿਕਲਿਆ ਆਪਣਾ ਤੇ ਹੁਣ ਸਾਰੀ ਦੁਨੀਆ ਦਾ 75 ਮਗਰ ਤੁਰੀ ਫੇਦੀ 175 ਬੀਜਨ 175 ਮਿਲਦਾ ਨਹੀਂ ਪਿਆ ਇਸ ਕਰਕੇ ਅਸੀਂ ਪਿਛੇ ਹਟ ਗਏ ਆ ਮੜ ਕੇ ਡੁਪਲੀਕੇਟ 20 ਮਿਲਨੇ ਆ ਇਸ ਕਰਕੇ ਆਪਾਂ ਹੜਕੇ ਪਿੱਛੇ 110 ਬੀਜ ਦੇਣਾ ਬਸ 110 ਜੀ ਥੋੜਾ ਵੇਚਣਾ ਵਾ ਬਾਕੀ ਸਾਰਾ 26 ਲਾਉਣਾ ਜੀ ਆਪਣੇ ਸਾਰੀ ਮੱਕੀ ਆ ਆਪਣੇ ਆ ਦੇਖੋ ਸਾਰੀ ਹੈ ਹੀ ਮੱਕੀ ਆ ਸਾਰੀ ਆਪਣੇ ਕਣਕ ਵਾਲਾ ਹੈ ਨਹੀਂ ਕਿੱਲਾ ਵੀ ਨਾ ਵੀ ਹੋਰ ਖੇਤ ਖਾਲੀ ਆ ਇਸ ਕਰਕੇ ਸਾਰਾ 26 ਬੀਜਣਾ ਬਟ ਟੋਟਲੀ ਮੁੜ ਕੇ ਆਲੂ ਹੋਏ ਆਂ ਤੇ ਲੇਟ ਆ 110 ਆਪਾਂ ਥੋੜਾ 12-13 ਕਿੱल्ल्या ਦਾ ਬੀਜ ਲਿਆਗਾ ਜਿੰਨੇ ਕੁ ਲਾਉਣੇ ਹੂ ਦੇਖ ਲਾਂਗੇ ਜਿਆਦਾ ਦਾ ਆਪਾਂ 126 ਬੀਜਣਾ ਸਾਰਾ 126 ਦਾ ਝਾੜ ਬਹੁਤ ਵਧੀਆ ਰਹਿੰਦਾ ਚਾਰ ਪੰਜ ਵਾਰੀਆਂ ਚ ਬੀਜਾਂਗੇ 15 ਕਿਲਿਆਂ ਦਾ ਇਹ ਬੀਜ ਲੈ 15 ਫੇ ਬੀਜ ਲੈ ਇਦਾਂ ਕਰ ਕਰਕੇ ਬੀਜੀ ਜਾਣਾ ਪੌਲੀ ਵਲੀ ਅੱਜ ਸਟਾਰਟਿੰਗ ਕਰਤੀ ਆਪਾਂ ਅੱਜ ਬੀਜਣ ਦੀ ਟੱਕਲੇ ਕਿ ਕੋਈ ਆ ਦੋਨੋਂ ਇੱਕੋ ਹੀ ਚੀਜ਼ ਆ ਵੱਖਰਾ ਵੀ ਥੋੜੀ ਇੱਕ ਬੱਟ ਚ ਬੀਜਣਾ ਉਹ ਵੱਖਰਾ ਹੁਣ ਦੂਜਾ ਬੱਟ ਪਾਉਂਗੇ ਫੇ ਹੋਣਾ 26 ਵਾਲਾ ਵੀ ਫੇ ਆਊਗਾ ਉਹਦੇ ਵਿੱਚ ਜੀਤ ਖਾਲੀ ਕਰ ਲਓ ਸਾਰੇ ਟਾਬਰ ਲਾ ਕਰਕੇ ਪਾ ਲਓ ਵੀ ਸਾਰਾ ਇਹਦੇ ਜੀ ਅੰਮ ਮਠੋ ਉਤਾਰਦੇ ਉਤਾਰਦੇ ਜਲਦੀ ਚੋਰਾਂਤ ¿Qué quedó Basta. ਭਾਈ ਜੀ ਆਪਾਂ ਇਦਾਂ ਪਾ ਕੇ ਤੇ ਸਵਾਹ ਪਾ ਦੇਣੀ ਹੁਣ ਉੱਪਰ ਆ ਦੇਖੋ ਦਾ ਸਵਾਹ ਪਾ ਦੇਣੀ ਸਾਰੀ ਖਲਾੜ ਦੇਣੀ ਆ ਫਿਰ ਪਨੀਰੀਆਂ ਵਧੀਆ ਰਹਿੰਦੀ ਫੁੱਲ ਵਾਂਗੂ ਪੱਟ ਹੁੰਦੀ ਪਨੀਰੀ ਇੱਕੋ ਹੀ ਬਿਊਟਾ ਟੁੱਟਦਾ ਨਹੀਂ ਵੇ ਪਨੀਰੀ ਦਾ ਮੰਡੋਂ ਮੰਡੀ ਪਨੀਰੀ ਵਾਂਦੀ ਤਿਆਰ ਪੱਟਣ ਚ ਬਹੁਤ ਸੋਖੀ ਰਹਿੰਦੀ ਆ ਅੱਧਾ ਘੰਟਾ ਲਾਉਂਦੇ ਬੰਦੇ ਪਨੀਰੀ ਪਨੀਰੀ ਪੱਟ ਕੇ ਰਾਹਂਦੇ ਆ ਚਾਹੀਦੀ ਆ ਜਿਹੜੀ ਦੇ ਰਹਿਣਦੇ ਉਹਨੂੰ ਓਏ ਚਾਈ ਦੀਆ ਰੈਡੀ ਉਹ ਤਾਂ ਸੱਜਾ ਹ ਪੈਂਚਰ ਰਹਿੰਦੇ ਰਹਿੰਦੇ ਲਿਆਵੇ ਦਾ ਸਵਾਦ ਆਈ ਜਾਣੀ ਸਵਾਦ ਆ ਕਿਹੜਾ ਪਾ ਰਿਆ ਸਾਰੀਮੀ ਪਾੜ ਗਿਆ ਫੋਨ ਨੇ ਟਾਇਰ ਅਜ ਲਿਆ ਕੇ ਨਵਾਂ ਦਾ ਹੂੰ ਲੱਗ ਗਿਆ ਨਾ ਪਤਾ ਮਰ ਜਲ ਮਰ ਜਲ ਇਧਰੋਂ ਥੱਲੇ ਸੇ ਨੀਚੇ ਸੇ ਲੈ ਕੇ ਚੱਲ ਤਾ ਸੈਟ ਲਾ ਪਰਵਾਹ ਹੱਥ ਨਾਲ ਤੈਨੂੰ ਸਹੀ ਲੱਗਦਾ ਸਿੱਟੀ ਚੱਲ ਜਿੱਦਾਂ ਤੈਨੂੰ ਸਹੀ ਲੱਗਦਾ ਉਦਾਂ ਸਿੱਟੀ ਚੱਲ ਦੂੰ ਮਿੰਟੋ ਮਿੰਟ ਕੰਮ ਨੇ ਬੜੀ ਗਰਮੀ ਹੋ ਜਾਂਦਾ ਆਹ ਫਾਇਕਣੇ ਜਾਂ ਫਾਇਕਣੇ ਬੁੱਕ ਭਰ ਕੇ ਸਿੱਟੀ ਜਾਂਦਾ ਚੱਲ ਤੇਰਾ ਹੱਥ ਨਾਲ ਹੀ ਠੀਕਾ ਕੰਮ ਅਜੀਤ ਤੂੰ ਛੱਡ ਤੂੰ ਲਾ ਢੇਰੀਆਂ ਕਾਕਾ ਉਹ ਤੂੰ ਰਹਿਣ ਦੇ ਆਪੇ ਕਰ ਲੈਣੇ ਨੇ ਯਾਰ ਤੂੰ ਛੱਡ ਦੇ ਜੀ ਜੀ ਤੇ ਤੇਰਾ ਕੰਮ ਆਉਂਦਾ ਨਾ ਤੂੰ ਉਧਰ ਸਿੱਟ ਰੇੜੀ ਲਾ ਕੇ ਬਸ ਛੋੜ ਦੇ ਰੇ ਇਕੱਠਾ ਕਰ ਲਈਏ ਇਥੋਂ ਹੁਣ ਓਏ ਕੱਕਾ ਕਰ ਲੂਗਾ ਉਹ ਰਹਿਣ ਦੇ ਤੈਨੂੰ ਕਹਿੰਦਾ ਇਕੱਠਾ ਕਰ ਚੱਕਣ ਦੇ ਉਹ ਇਕੱਠਾ ਕਰ ਦੇ ਵੈਪਰ ਨੇ ਇਹਨੂੰ ਮਾਰ ਦੇ ਨਾ ਇੱਥੇ ਹੈ ਹੀ ਨਹੀਂ ਯਾਰ ਆ ਦੇਖ ਇਧਰ ਆ ਦੇ ਇੱਥੇ ਯਾਰ ਮਿੱਟੀ ਐਨੂੰ ਮਾਰਨ ਦੇ ਤੂੰ ਇਥੋਂ ਆ ਦੇ ਉਹ ਉਥੋਂ ਪਰੇ ਰੇੜੀ ਜਾ ਕੇ ਜਾਂਦੇ ਅੱਗੇ ਦੋ ਰੇੜੀਆਂ ਉੱਧਰ ਪਰਲੇ ਬਣੇ ਆ ਦੇ ਇਧਰ ਨੂੰ ਮਾਰ ਥੋੜੀ ਐਨੂੰ ਕੋਈ ਨਹੀਂ ਬਹੁਤ ਮਾਰ ਦੇ ਉਹਨੂੰ ਯਾਰ ਉਹਦੇ ਮਿੱਟੂ ਦਾ ਕੰਮ ਸਹੀ ਆ ਉਹਦੇ ਪੈਂਦੀ ਵੀ ਤੇ ਇੱਕ ਡੀ ਘੈਂਟ ਆ ਉਹਦੇ ਲਾ ਫਤਲਾ ਬਤਲਾ ਹਮ ਇਹ ਥੋੜੀ ਹੋ ਤੇ ਬਾਦੇ ਇੱਕ ਵਾਰੀ ਬਸ ਕਰ ਉਹ ਤੇ ਆ ਜੋ ਬੜਾ ਬੜਾ ਪਸੂ ਤੋ ਪਿਆ ਆ ਜੋ ਬਾਈ ਜੀ ਪਲਾਈਏ ਠੰਡਾ ਤੁਹਾਨੂੰ ਵੀ ਗਰਮੀ ਬਹੁਤ ਆ ਤੂੰ ਵਰਤਾ ਅਜੀ ਠੀਕ ਆ ਨਾ ਗਰਮੀ ਆ ਗਰਮੀ ਆ ਗਰਮੀ ਕਾਦੀ ਹੈ 44 ਟੈਂਪਰੇਚਰ ਪਹੁੰਚਿਆ 45 46 ਗਰਮੀ ਕਾਦੀ ਹੈ ਤਕੀ ਆਗ ਮਰਨ ਦੀ ਆਗ ਇੱਥੇ ਇੱਕੋ ਵਾਹ ਟਰਾਲੀ ਛੋਟ ਛੋਟ ਲਾ ਕੇ ਬੱਸ ਵਾਪਾ ਦੇਣੀ ਇਹਦੇ ਵੀ ਮੈਂ ਦੋ ਗਿਆਰੇ ਕਹਿੰਦੇ ਪਨੀਰੀ ਬੀਜੀ ਗਈ ਆ ਅੱਗੇ ਟੈਨਸ਼ਨ ਹੁੰਦੀ ਜਨਰੇਟਰ ਲਿਆ ਓਏ ਚਲਾ ਲਓ ਜਨਰੇਟਰ ਪਾਣੀ ਲਾਉਣਾ ਲੜ ਚੱਲਣ ਦੀ ਐ ਲੜ ਨੇ ਦਿੰਨੇ ਨਜ਼ਾਰੇ ਦਿੱਤੇ ਭਾਈ ਜੀ ਗੱਲ ਹੀ ਛੱਡ ਦੋ ਬਹੁਤ ਲੜ ਦਿੱਤੀ ਭਗਵੰਤ ਮਾਨ ਨੇ ਇੰਨੀ ਲੜ ਦਿੱਤੀ ਮੈਂ ਕਿਹਾ ਨਜ਼ਾਰੇ ਬੱਜੇ ਕਿਹੇ ਬੰਨੇ ਮੱਕੀ ਦਾ ਟਾਂਡਾ ਨਹੀਂ ਸੁੱਕਦਾ ਕਿਹੇ ਇੱਕ ਬੰਨੇ ਅੱਗੇ ਗੇੜਾ ਮਾਰਨ ਚਾਹੀਦਾ ਯਾ ਉਧਰੋਂ ਸੜ ਗਈ ਓਏ ਉਧਰੋਂ ਸੜ ਗਈ ਚਲਾ ਲਓ ਜਨਰੇਟਰ ਉਧਰੋਂ ਸੋ ਗਈ ਚਲਾ ਲਓ ਜਨਰੇਟਰ ਐਦਾਂ ਬਾਈ ਜੀ ਹੁੰਦੀ ਹੁੰਦੀ ਸਕੇ ਲੱਖ ਡੇਢ ਲੱਖ ਦਾ ਤੇਲ ਅਹੀ ਆ ਆਪਦੇ ਆ 20 ਕਿਲਿਆਂ ਪਲਾਟ ਜੀ ਤੇਲ ਫੂਕ ਦਿੰਦੇ ਹੁੰਦੇ ਸੀ ਅੱਗੇ ਸਾਡਾ ਦੋਨਾਂ ਏਰੀਆ ਵਾ ਇੱਕ ਦਿਨ ਵੀ ਇਹ ਏਰੀਆ ਧੁੱਪ ਨਹੀਂ ਚੱਲਦਾ ਹਿਸਾਬ ਲਾ ਲਓ ਇੱਕ ਦਿਨ ਵੀ ਸੋਕਾ ਲੱਗ ਗਿਆ ਮੱਕੀ ਨਾਲ ਹੀ ਮੁੜ ਕੇ ਥੱਲੇ ਨੂੰ ਐ ਹੋ ਜਾਂਦੀ ਆ ਇੰਨੀ ਲਾਇਟ ਵਧੀਆ ਦਿੱਤੀ ਭਗਵੰਤ ਮਾਨ ਜਦੋਂ ਆਇਆ ਵਾ ਕਿਸੇ ਸਰਕਾਰਾਂ ਨੇ ਬਾਈ ਜੀ ਨਹੀਂ ਲਾਈਟ ਨਹੀਂ ਦਿੱਤੀ ਕਿਸੇ ਆਣ ਐਵੇਂ ਜਿੰਨੀਆਂ ਸਰਕਾਰਾਂ ਆਈਆਂ 15 20 ਸਾਲ ਬਾਦਲ ਵੀ ਰਹੇ ਆ ਤਿੰਨ ਚਾਰ ਸਾਲ ਤਿੰਨ ਚਾਰ ਘੰਟੇ ਤੋਂ ਬਾਅਦ ਲਾਈਟ ਆਉਂਦੀ ਨਹੀਂ ਉਹ ਵੀ ਘਟ ਲੱਗ ਲੱਗੇ ਕਾਂਗਰਸੀ ਵੀ ਰਹੇ ਆ ਸਾਰੇ ਰਹੇ ਆ ਪਰ ਜ਼ਿਮੀਂਦਾਰਾਂ ਦਾ ਇਹਨੇ ਜੋ ਲਾਈਟ ਬਾਰੇ ਸੋਚਾ ਕੋਈ ਨਹੀਂ ਸੋਚ ਸਕਦਾ ਇਹ ਹਕੀਕਤ ਆ ਅਸੀਂ ਨਹੀਂ ਕਹਿੰਦੇ ਕਿਸ ਨੂੰ ਵੋਟ ਪਾ ਆਮ ਪਾਰਟੀ ਨੂੰ ਪਾਓ ਜਾਂ ਉਹਨੂੰ ਪਾਓ ਅਸੀਂ ਆਪ ਦੀ ਗੱਲ ਦੱਸ ਦਿਆ ਪਈਆਂ ਵੀ ਸਾਨੂੰ ਇੰਨਾ ਫਾਇਦਾ ਹੋਇਆ ਇਹਦਾ ਅੱਜ ਤੱਕ ਇਹ ਜਨਰੇਟਰ 5 ਮਿੰਟ ਨਹੀਂ ਕਿਤੇ ਚਲਾ ਕੇ ਦੇ ਗਿਆ ਸਾਰੀ ਮਕੀਜ ਪਾਣੀ ਖੜਾ ਵਧੀਆ ਤਰੀਕੇ ਨਾਲ ਬੱਤਰ ਸਿਰ ਪਾਣੀ ਲੱਗਦਾ 7ਵੇਂ 8ਵੇਂ ਦਿਨ ਰਾਹ ਨੂੰ ਬੱਤਰ ਆ ਕੇ ਪਾਣੀ ਲੋਣੇ 8 ਘੰਟੇ 10 ਘੰਟੇ ਲਾਈਟ ਆ ਮਹੀਨੇ ਚ ਹੀ ਕਦੇ ਜ਼ਿੰਦਗੀ ਹੋ ਗਈ ਆ ਮਹੀਨੇ ਚ ਨਹੀਂ ਲਾਈਟ ਨਹੀਂ ਦੇਖੀ 8 10 ਘੰਟੇ ਮਈ ਚ ਲਾਈਟ ਆਉਂਦੀ ਹੋਵੇ ਇਹਨਾਂ ਦੇ ਜੂਨ ਚ ਡੇਢ ਬੰਨੀ ਹੁੰਦੀ ਉਦੋਂ ਹੁੰਦੀਆਂ ਸੀ ਬਾਦ ਉਹ ਵੀ ਆ ਗਈ ਕੱਟ ਲਾ ਗਿਆ ਚੱਲ ਗਈ ਫਲਾਨਾ ਐਦਾਂ ਹੁੰਦਾ ਹੁੰਦਾ ਜੀ ਜਨਰੇਟਰ ਨੂੰ ਤਾਂ ਹੀ ਦੇਖਿਆ ਉਹ ਨਹੀਂ ਕਿਤੇ ਪਿਆ ਆ ਸਿਰੇ ਚੜ ਗਈ ਆ ਮੱਕੀ ਬਾਸ ਨੂੰ ਪਾਣੀ ਬੰਦ ਹੋਣ ਲੱਗਿਆ ਦਾ ਹੁਣ ਪਾਣੀ ਬੰਦ ਕਰ ਦਾਂਗੇ ਗੱਲ ਕਰਦੇ ਆ ਵੀ ਜ਼ਿੰਮੇਦਾਰਾਂ ਦਾ ਬਹੁਤ ਸੋਚਾ ਭਗਵੰਤ ਮਾਨ ਨੇ ਜੋ ਮਰਜ਼ੀ ਕੋ ਜੇ ਕੇ ਬੰਨ ਤੁਹਾਨੂੰ ਘਾਟਾ ਉਧਰ ਹੋਇਆ ਵੀ ਆ ਤੇ ਲਾਈਟ ਵੱਲੋਂ ਤੁਹਾਨੂੰ ਬਚਤ ਹੋਈ ਆ ਕਿ ਵੀ ਦਾ ਜਨਰੇਟਰ ਨਹੀਂ ਚੱਲਿਆ ਜਿੰਨਾ ਵੱਡੇ ਜੀਵਿਆਂ ਕੋਲ ਵੱਡੇ ਜੀਵਤਾਂ ਨੂੰ ਪੁੱਛ ਕੇ ਦੇਖੋ ਕਿੰਨਾ ਤੇਲ ਫੁਕਿਆ ਕੇ ਨੇ ਕੇ ਇਹਨੇ ਨਹੀਂ ਫੁਕਿਆ ਇਆ ਪਾਣੀ ਕਿੰਦਾ ਵੀ ਇਹਨੂੰ ਵੋਟ ਪਾਓ ਤੁਹਾਡੀ ਮਰਜ਼ੀ ਹੈ ਜਿੱਥੇ ਮਰਜ਼ੀ ਪਾਓ ਵੀਰ ਜੀ ਵੋਟ ਦੇ ਅਸੀਂ ਤਾਂ ਆਪਦੀ ਕਹਾਣੀ ਤੁਹਾਨੂੰ ਦੱਸਦੇ ਪਏ ਆ ਜੇ ਸਾਡਾ ਇੰਨੇ ਪੈਸੇ ਵੜਿਆ ਤੇਲ ਤੋਂ ਅਸੀਂ ਨਹੀਂ ਤੇਲ ਫੂਕਿਆ ਪੀਲੇ ਦਾ ਝੋਨੇ 'ਚ ਨਹੀਂ ਫੂਕਿਆ ਬਿਨਾ ਜਨਰੇਟਰ ਤੋਂ ਝੋਨਾ ਲੱਗਾ ਪਿਛਲੇ ਸਾਲ ਲੇੜ ਜਾਂਦੀ ਨਹੀਂ ਲੇੜ ਵੱਧ ਰਹੀਦੀ ਆਪ ਮੋਟਰ ਬੰਦ ਕਰਦੇ ਰਹੇ ਆ ਪਾਣੀ ਵੀ ਲਾਤਾ ਹੁਣ ਬੱਕੀ ਜਾਂਦਾ ਲੈ ਮੋੜ ਡੂ ਬੋਲਦਾ ਆਹ ਦਾ ਮੀ ਮੰਗਨ ਨੂੰ ਲੱਗਾ ਹੋਇਆ ਹਾਂ ਬਧੀਆ ਪਾਲਵੇ ਮੀ ਵੇਗੀ ਉਹ ਥੋੜੀ ਬਣ ਗਈ ਹੁਣ ਜਰਾ ਦਿਰ ਇੰਜੇ ਪਾਣੀ ਨਿਕਲੋ ਉੱਥੇ ਨਹੀਂ ਸਵਾਹ ਰਹਿੰਦੀ ਨਾ